ਉਹ ਗੁਰੂ ਘਰ ਦੇ ਹਮੇਸ਼ਾ ਐਂਟੀ ਚੱਲਣ ਵਾਲਾ ਬੰਦਾ ਸੀ। ਜਦੋਂ 4 ਵਜੇ ਗੁਰੂ ਘਰ ਦੇ ਵਿੱਚ ਪ੍ਰਕਾਸ਼ ਹੁੰਦਾ ਸੀ ਤੇ ਉਹਨੇ ਵੀ ਆਪਣਾ ਇੱਥੇ ਜਿਹੜਾ ਉਹ ਸਪੀਕਰ ਲਾ ਲੈਣੇ, ਸਕਾਰਪੀਓ ਗੱਡੀ ਲੈ ਕੇ ਉਹ ਆਪ ਗਿਆ, ਆਪਣੇ ਆਪ ਨੂੰ ਹੀ ਰੱਬ ਬਣਾ ਕੇ ਪੇਸ਼ ਕਰ ਰਿਹਾ ਸੀ।
ਨਹੀਂ, ਉਹ ਅਰੈਸਟ ਕੀਤੀ ਆ ਕਿ ਉਹਨੂੰ ਸਿਕਿਉਰਿਟੀ ਦਿੱਤੀ?
ਸਿਕਿਉਰਿਟੀ ਦਿੱਤੀ, ਏਦਾਂ ਕਹਿ ਲਓ। ਅਰੈਸਟ ਨੂੰ ਕੀ ਕਰਨਾ ਸੀ।
ਬਿਲਕੁਲ, ਆਪਾਂ ਇੱਧਰ ਦੇਖੀਏ ਤੇ ਉਹਦੇ ਘਰ ਤੋਂ ਚੰਦ ਫੁੱਟ, ਮੇਰੇ ਖਿਆਲ 35 ਤੋਂ 40 ਫੁੱਟ ਇਹ ਗੁਰੂ ਘਰ ਦੀ ਇਮਾਰਤ ਆ।
ਇਹ ਜਿਹੜੀ ਬੰਜਰ ਕੀਤੀ ਹੋਈ ਇਮਾਰਤ ਹੈ, ਇਹਦੀ ਕੋਈ ਇੱਟ ਵੀ ਨਾ ਚੁੱਕੇ, ਇਹ ਇੱਥੇ ਹੀ ਰਹੇ।
ਮਿਸਾਲ ਰਵੇ।
ਜੀ ਜੀ, ਇਹ ਜਦੋਂ ਤੱਕ ਦੁਨੀਆ ਰਹੇ, ਇਹ ਵੀ ਇੰਜ ਹੀ ਰਹੇ, ਤਾਂ ਕਿ ਪਤਾ ਲੱਗ ਜਾਏ ਕਿ ਗੁਰੂ ਘਰ ਦੇ ਨਾਲ ਜਿਹੜਾ ਵੀ ਮੱਥਾ ਲਾਏਗਾ, ਉਹਦਾ ਇਹ ਹਸ਼ਰ ਹੋਏਗਾ।
ਸਾਹਿਬ ਦੇ ਪੰਜ ਸਰੂਪਾਂ ਨੂੰ ਅਗਨ ਭੇਟ ਕਰਨ ਵਾਲੇ ਮਨਜੀਤ ਸਿੰਘ ਉਰਫ ਬਿੱਲਾ ਦਾ ਇਹ ਘਰ ਆ, ਜੋ ਸੰਗਤਾਂ ਨੇ ਇਹ ਖਬਰ ਸੁਣਨ ਤੋਂ ਬਾਅਦ ਰੋਸ ਵਿੱਚ ਆ ਕੇ, ਰੋਹ ਵਿੱਚ ਆ ਕੇ ਢਾਹ ਢੇਰੀ ਕਰ ਦਿੱਤਾ। ਔਰ ਇੱਥੇ ਕੁਝ ਬਾਹਰੋਂ ਵੀ ਸਿੱਖ ਆਏ ਨੇ, ਕੁਝ ਇੱਥੇ ਦੇ ਲੋਕਲ ਸਿੰਘ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਜਿਹੜਾ ਘਰ ਵਾ, ਇਹ ਕਿਸ ਵਿਅਕਤੀ ਦਾ ਔਰ ਕਦੋਂ ਦਾ ਇੱਥੇ ਰਹਿ ਰਿਹਾ ਔਰ ਇਸ ਵਿਅਕਤੀ ਵੱਲੋਂ ਗੁਰੂ ਘਰ ਦੇ ਨਾਲ ਸ਼ਰੀਕਾ ਕਦੋਂ ਦਾ ਪਾਇਆ ਹੋਇਆ। ਸੋ ਸਾਡੇ ਨਾਲ ਕੁਝ ਇੱਥੇ ਸਿੰਘ ਹੈਗੇ ਨੇ। ਸੋ ਵੀਰ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ ਵੀਰ ਜੀ, ਇੱਥੋਂ ਦੇ ਨਹੀਂ, ਨਾਲ ਹੀ ਸਾਡਾ ਪਿੰਡ ਹੈ ਕੋਈ 2-4 ਕਿਲੋਮੀਟਰ ਤੇ।
ਤੁਹਾਡੇ ਇੱਥੇ ਨੇੜੇ ਹੀ ਆ ਪਿੰਡ?
ਜੀ, ਜੀ।
ਤੇ ਜਦੋਂ ਫਿਰ ਆ ਸੰਗਤ ਰੋਸ ਵਿੱਚ ਆਈ, ਤੁਸੀਂ ਆਏ ਇੱਥੇ ਮੌਕੇ ਤੇ ਜਦੋਂ ਆ ਢਾਇਆ ਘਰ?
ਜੀ ਜੀ, ਬਿਲਕੁਲ, ਅਸੀਂ ਇੱਥੇ ਰਹੇ ਹਾਂ। ਜਦੋਂ ਤੱਕ ਘਰ ਨਹੀਂ ਢੱਠਿਆ, ਅਸੀਂ ਇੱਥੇ ਰਹੇ ਹਾਂ ਜੀ।
ਅੱਛਾ।
ਜੀ ਜੀ।
ਫਿਰ ਸੰਗਤ ਦਾ ਉਸ ਵੇਲੇ ਕੀ ਰੋਸ ਸੀ ਔਰ ਰਿਐਕਸ਼ਨ ਕੀ ਹੋਇਆ ਸੰਗਤ ਦਾ?
ਰੋਸ ਜੀ, ਇਹ ਇੰਨੀ ਘਿਨਾਉਣੀ ਹਰਕਤ ਜਿਹੜੀ ਹੈ ਉਸ ਬੰਦੇ ਨੇ ਕੀਤੀ ਹੈ, ਇੱਕ ਪਾਪ ਤੋਂ ਵੀ, ਪਾਪ ਲਫ਼ਜ਼ ਵੀ ਛੋਟਾ, ਜਿਹੜਾ ਉਹਨੇ ਇਹ ਕਾਰਨਾਮਾ ਕੀਤਾ, ਮਤਲਬ ਮਹਾ ਪਾਪ ਉਹਨੇ ਕੀਤਾ। ਤੇ ਮੇਰੇ ਖਿਆਲ ਦੇ ਵਿੱਚ, ਸਾਡੀ ਸੁਰਤ ਦੇ ਵਿੱਚ ਜਾਂ ਪਿਛਲੇ 50 ਸਾਲ 'ਚ ਕੋਈ ਐਡੀ ਵੱਡੀ ਬੇਅਦਬੀ ਦੀ ਘਟਨਾ ਪਹਿਲੇ ਨਹੀਂ ਹੋਈ, ਜਿੱਡੀ ਵੱਡੀ ਘਟਨਾ ਉਸ ਬੰਦੇ ਨੇ ਜਿਹੜੀ ਆ ਉਹ ਇੱਥੇ ਵਪਰਾਈ ਹੈ। ਇਹ ਉਸ ਬੰਦੇ ਦਾ ਘਰ ਹੈ, ਮਨਜੀਤ ਸਿੰਘ ਬਿੱਲਾ ਉਹਦਾ ਨਾਂ ਹੈ। ਦੋ ਬੱਚੇ ਉਹਦੇ, ਦੋਏ ਕੈਨੇਡਾ ਨੇ। ਇੱਕ ਘਰ ਦੀ ਤੇ ਆਪ ਦੋਏ ਜੀ ਇੱਥੇ ਰਹਿੰਦੇ ਸੀ। ਘਰ ਦੀ ਜਿਹੜੀ ਆ ਉਹ ਪੁਲਿਸ ਨੇ ਅਰੈਸਟ ਕਰ ਲਈ ਸੀ ਕੱਲ੍ਹ ਸਵੇਰੇ ਹੀ, ਜਦੋਂ ਲੋਕਾਂ ਦਾ ਹਜੂਮ ਇਕੱਠਾ ਹੋਇਆ ਸੰਗਤ ਦਾ, ਤੇ ਇੱਥੇ ਥੱਲੇ ਦੁਕਾਨਾਂ ਹੀ।
ਨਹੀਂ, ਉਹ ਅਰੈਸਟ ਕੀਤੀ ਆ ਕਿ ਉਹਨੂੰ ਸਿਕਿਉਰਿਟੀ ਦਿੱਤੀ?
ਸਿਕਿਉਰਿਟੀ ਦਿੱਤੀ ਐ, ਏਦਾਂ ਕਹਿ ਲਓ। ਅਰੈਸਟ ਨੂੰ ਕੀ ਕਰਨਾ ਹੈ, ਸਿਕਿਉਰਿਟੀ ਦਿੱਤੀ ਹੈ। ਤੇ
ਇਹ ਵੀ ਪਤਾ ਲੱਗਿਆ ਇੱਥੇ ਕੋਈ ਡੇਰਾ ਡੂਰਾ ਚਲਾਉਂਦਾ ਸੀ ਇਹ।
ਜੀ ਜੀ, ਆਓ ਤੁਸੀਂ ਇਸ ਪਾਸੇ ਨੂੰ, ਤੁਹਾਨੂੰ ਦੱਸੀਏ ਕਿ ਉਹਦਾ ਪੂਰਾ ਘਰ ਬਣਿਆ ਸੀ, ਨਾਲ ਉਹਨੇ ਡੇਰਾ ਬਣਾਇਆ ਸੀ।
ਸੋ ਆਓ ਦੇਖਦੇ ਆ ਇੱਥੇ ਕਿ ਇਹ ਸਿੰਘ ਦੱਸ ਰਹੇ ਆ ਕਿ ਇੱਥੇ ਉਹਨਾਂ ਨੇ ਡੇਰਾ ਵੀ ਬਣਾਇਆ ਹੋਇਆ ਸੀ। ਇਹ ਉਹਦੇ ਘਰ ਨੂੰ ਜਾਣ ਵਾਲੀ ਜਿਹੜੀ ਆ ਉਹ ਗਲੀ ਆ ਔਰ ਬਿਲਕੁਲ ਹੀ ਇੱਥੋਂ ਇੱਕ ਫਰਲਾਂਗ ਦੇ ਉੱਤੇ ਗੁਰੂ ਘਰ ਦੀ ਇਮਾਰਤ ਆ। ਬਿਲਕੁਲ ਆਪਾਂ ਇੱਧਰ ਦੇਖੀਏ ਤੇ ਉਹਦੇ ਘਰ ਤੋਂ ਚੰਦ ਫੁੱਟ, ਮੇਰੇ ਖਿਆਲ 35 ਤੋਂ 40 ਫੁੱਟ ਇਹ ਗੁਰੂ ਘਰ ਦੀ ਇਮਾਰਤ ਆ। ਤੇ ਇੱਥੇ ਉਹ ਬੰਦਾ
ਇੱਥੇ ਉਹਦਾ ਘਰ ਦਾ ਜਿਹੜਾ ਦਰਵਾਜ਼ਾ ਇਸ ਜਗ੍ਹਾ ਤੇ ਲੱਗਾ ਹੋਇਆ ਸੀ ਤੇ ਇਹ ਉਹਦੇ ਘਰ ਦੀ ਮੇਨ ਐਂਟਰੀ ਵੀ ਜਿਹੜੀ ਇੱਦੋਂ ਸੀ। ਆਓ ਤੁਸੀਂ ਉੱਪਰ ਆਓ, ਤੁਹਾਨੂੰ ਦਿਖਾਈਏ। ਉਹ ਜਿਹੜਾ ਢਹਿ ਢੇਰੀ ਸੰਗਤ ਨੇ ਕੀਤਾ, ਖਾਲਸੇ ਨੇ ਕੀਤਾ, ਉਹ ਉਸ ਦਾ ਡੇਰਾ ਸੀ ਜਿਹੜਾ ਉਹਨੇ ਕੱਚ ਦਾ ਝੂਠ ਦਾ ਜਿਹੜਾ ਡੇਰਾ, ਪਖੰਡ ਦਾ ਜਿਹੜਾ ਡੇਰਾ ਉਹ ਇਸ ਪਿੰਡ ਦੇ ਵਿੱਚ ਬਣਾਇਆ ਹੋਇਆ ਸੀ। ਉਹ ਜਗ੍ਹਾ ਜਿਹੜੀ ਸੰਗਤ ਨੇ, ਖਾਲਸੇ ਨੇ ਢਹਿ ਢੇਰੀ ਕਰ ਦਿੱਤੀ ਹੈ। ਉਹ ਗੁਰੂ ਘਰ ਦੇ ਹਮੇਸ਼ਾ ਐਂਟੀ ਚੱਲਣ ਵਾਲਾ ਬੰਦਾ ਸੀ। ਜਦੋਂ 4 ਵਜੇ ਗੁਰੂ ਘਰ ਦੇ ਵਿੱਚ ਪ੍ਰਕਾਸ਼ ਹੁੰਦਾ ਸੀ ਤੇ ਉਹਨੇ ਵੀ ਆਪਣਾ ਇੱਥੇ ਜਿਹੜਾ ਉਹ ਸਪੀਕਰ ਲਾ ਲੈਣੇ। ਇਹ ਬੜੇ ਚਿਰ ਦਾ ਰੋਸ ਜਿਹੜਾ ਟਕਰਾਅ ਸੀ ਗੁਰੂ ਘਰ ਨਾਲ, ਇਹ ਉਸ ਦਾ ਬਣਿਆ ਹੋਇਆ ਸੀ। ਤੇ ਪਤਾ ਨਹੀਂ ਉਹ ਕਿਹੜਾ ਉਹ ਅਭਾਗਾ ਦਿਨ ਆਇਆ ਕਿ ਜਿੱਦਣ ਉਹਦੀ ਮੱਤ ਜਿਹੜੀ ਹੈ ਉਹ ਮੱਤ ਮਰੀ, ਸਮਝ ਲਓ ਮੱਤ ਉਹਦੀ ਮਰ ਗਈ ਤੇ ਉਹਨੇ ਐਡਾ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ।
ਚਲੋ ਉਹਦੇ ਮੇਰੇ ਖਿਆਲ ਉਹ ਜਿਹੜਾ ਉਹਨੇ ਆਪਣਾ ਇੱਕ ਡੰਮਵਾਦ ਬਣਾਇਆ, ਉੱਥੇ ਹੀ ਆਪਾਂ ਚੱਲਦੇ ਹਾਂ। ਸੰਗਤ ਵੀ ਸਾਡੇ ਨਾਲ ਆ, ਕਿਉਂਕਿ ਇੱਥੇ ਇਸ ਡੇਰੇ ਨੂੰ ਜਿਹੜਾ ਢਾਹ ਢੇਰੀ ਕਰ ਦਿੱਤਾ ਗਿਆ। ਇਹ ਮੇਰੇ ਖਿਆਲ ਆ ਜਿਹੜੇ ਹੈਗੀਆਂ ਲੀਆਂ, ਇਹ ਜੇਸੀਬੀ ਦੀਆਂ ਹੀ ਲੱਗਦੀਆਂ।
ਤਿੰਨ ਜੇਸੀਬੀਆਂ ਲੱਗੀਆਂ ਬਾਈ ਜੀ।
ਹਾਂ, ਸੋ ਇਹ ਇੱਧਰ ਘਰ ਆ ਉਹਦਾ, ਇਹਦਾ ਵੀ ਜਿਹੜਾ ਵਾ ਲੋਕਾਂ ਦਾ ਜਿਹੜਾ ਗੁੱਸਾ ਵਾ, ਕਿਉਂਕਿ ਕੁਦਰਤੀ ਆ, ਇਹ ਕੋਈ ਗੈਰ ਕੁਦਰਤੀ ਨਹੀਂ ਸੀਗਾ। ਉਹ ਉਹਦੀ ਕਾਰ ਆ ਉਸ ਦੋਸ਼ੀ ਦੀ ਜਿਹੜੀ, ਉਹ ਵੀ ਮੇਰੇ ਖਿਆਲ ਸਾੜ ਫੂਕ ਕੇ ਜਿਹੜੀ ਆ ਉਹ ਹਾਂ
ਜੀ ਜੀ, ਉਹ ਸੈਂਟਰੋ ਕਾਰ ਹੈ ਉਹਦੀ। ਦੋ ਗੱਡੀਆਂ ਸੀ ਉਹਦੇ ਕੋਲ, ਸਕਾਰਪੀਓ ਗੱਡੀ ਸੀ ਇੱਕ, ਉਹ ਲੈ ਕੇ ਉਹ ਭੱਜ ਗਿਆ।
ਹਾਂ ਹਾਂਜੀ,
ਇੱਕ ਸਕਾਰਪੀਓ ਗੱਡੀ ਹੈ ਉਹਦੇ ਕੋਲ, ਇੱਕ ਸੈਂਟਰੋ ਸੀ। ਸੈਂਟਰੋ ਸੰਗਤ ਦੇ ਹੱਥ ਚੜ ਗਈ ਤੇ ਸੰਗਤ ਨੇ ਉਹਦਾ ਜੋ ਹਸ਼ਰ ਕਰਨਾ ਸੀ ਉਹ ਹੋ ਗਿਆ, ਤੇ ਸਕਾਰਪੀਓ ਗੱਡੀ ਲੈ ਕੇ ਉਹ ਆਪ ਭੱਜ ਗਿਆ ਤੇ ਆਪ ਨਗਰੋਟੇ ਕੋਲ ਜਾ ਕੇ ਜਿਹੜਾ ਉਹ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ।
ਹਾਂ, ਨਗਰੋਟਾ ਇੱਥੋਂ ਕਿੰਨੀ ਕੁ ਦੂਰ ਪੈ ਜਾਂਦਾ?
ਨਗਰੋਟਾ ਵੀਰ ਜੀ ਹੋਣਾ ਕੋਈ ਲਾ ਲਓ ਕੋਈ, ਹਾਂਜੀ, 40-50 ਕਿਲੋਮੀਟਰ।
1 ਘੰਟਾ। ਹਾਂ,
ਉੱਥੇ ਜਾ ਕੇ ਪੁਲਿਸ ਨੇ ਉਹਨਾਂ ਨੂੰ ਕੋਈ ਸਵੇਰੇ 9 ਵਜੇ ਦੇ ਤਕਰੀਬਨ ਉਹਨਾਂ ਦੀ ਜਿਹੜੀ ਅਰੈਸਟ ਦਾ ਜਿਹੜਾ ਉਹ ਸਾਨੂੰ ਇੱਥੇ ਪਤਾ ਲੱਗ ਗਿਆ ਸੀ। ਪਰ ਉਹਦੇ ਬਾਅਦ ਵੀ ਸੰਗਤ ਦੇ ਵਿੱਚ ਰੋਸ਼ ਏਡਾ ਸੀ ਕਿ ਸੰਗਤ ਨੇ ਬਿਲਕੁਲ ਵੀ ਇਸ ਚੀਜ਼ ਨੂੰ ਇਹ ਵੀ ਕੋਈ ਬਰਦਾਸ਼ਤ ਕਰਨ ਯੋਗ ਚੀਜ਼ ਵੀ ਨਹੀਂ ਸੀ।
ਇਹ ਜਿਹੜਾ ਉਹਦਾ ਡੇਰਾ ਵਾ, ਇੱਥੇ ਉਹਨੇ ਕੀ ਬਣਾਇਆ ਹੋਇਆ ਸੀ?
ਜੀ ਜੀ,
ਕੋਈ ਇੱਥੇ ਮੂਰਤੀ ਲਗਾਈ ਸੀ ਜਾਂ ਕੋਈ ਗੱਦੀ ਲਾਉਂਦਾ ਸੀ ਜਾਂ ਇੱਥੇ ਕੀ ਉਹਨੇ ਸਿੰਬਲ ਰੱਖਿਆ ਸੀ? ਇਹ ਕਿਸੇ ਉਹ ਡੇਰੇਦਾਰ ਬਾਬੇ ਨੂੰ, ਪਖੰਡੀ ਨੂੰ ਮੰਨਦਾ ਸੀ ਜਾਂ ਕੀ ਮਸਲਾ?
ਨਹੀਂ, ਦਰਅਸਲ ਉਹ ਆਪਣੇ ਆਪ ਨੂੰ ਹੀ ਰੱਬ ਬਣਾ ਕੇ ਪੇਸ਼ ਕਰ ਰਿਹਾ ਸੀ। ਉਹਦਾ ਕਿਸੇ ਡੇਰੇ ਨਾਲ ਲਿੰਕ ਤੇ ਮੇਰੇ ਖਿਆਲ 'ਚ ਨਹੀਂ, ਉਹ ਆਪਣੇ ਆਪ 'ਚ ਬਾਬਾ ਬਣਿਆ ਹੋਇਆ ਸੀ, ਇੰਡੀਵਿਜੂਅਲ।
ਅੱਛਾ, ਜੇ ਉਹ ਮੰਨ ਲਓ ਕਿ ਉਹ ਆਪਣੇ ਆਪ ਨੂੰ ਡੇਰੇਦਾਰ ਬਣਾ ਕੇ ਪੇਸ਼ ਕਰ ਰਿਹਾ ਸੀ, ਉਹਦੇ ਘਰ ਵਿਆਹ ਵਾ, ਗੁਰੂ ਮਹਾਰਾਜ ਦੇ ਸਰੂਪ ਦੀ ਜਿਹੜੀ ਆ ਉਹ ਮੰਗ ਕਰਦਾ, ਤੇ ਜੇ ਉਹ ਆਪ ਰੱਬ ਆ ਤੇ ਫਿਰ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਪੈ ਗਈ?
ਜੀ ਜੀ, ਇਹੀ ਤਾਂ ਗੱਲਾਂ ਸੋਚਣ ਵਾਲੀਆਂ ਜੀ। ਇਹ ਇਸੇ ਗੱਲ, ਇਸੇ ਰੋਸ ਨੂੰ ਲੈ ਕੇ ਹੀ ਜਿਹੜਾ ਇਹ ਸਾਰਾ ਕੁਝ ਜਸਟੀਫਾਈ ਹੁੰਦਾ, ਇਹ ਜੋ ਸਾਰਾ ਸੰਗਤ ਨੇ ਕੀਤਾ, ਇਹ ਇਸੇ ਗੱਲ ਨੂੰ ਲੈ ਕੇ ਜਿਹੜਾ ਉਹ ਜਸਟੀਫਾਈ ਹੈ।
ਇਹ ਝੋਨਾ ਵੀ ਉਹਨੇ ਲਾਇਆ ਸੀ ਇੱਥੇ।
ਹਾਂਜੀ, ਇਹ ਉਹਦੀ ਜਗ੍ਹਾ ਜਿੰਨੀ ਇਹ ਕੋਈ 2.5 ਕਨਾਲਾਂ ਦੇ ਨੇੜੇ ਕੋਈ ਜਗ੍ਹਾ ਹੈ, ਇਹ ਸਾਰੀ ਉਹਦੀ ਹੈ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੱਲ੍ਹ ਆਏ ਸੀ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਬੰਜਰ ਕੀਤੀ ਹੋਈ ਇਮਾਰਤ ਹੈ, ਇਹਦੀ ਕੋਈ ਇੱਟ ਵੀ ਨਾ ਚੁੱਕੇ, ਇਹ ਇੱਥੇ ਹੀ ਰਹੇ।
ਮਿਸਾਲ ਰਵੇ।
ਜੀ, ਜੀ, ਇਹ ਜਦੋਂ ਤੱਕ ਦੁਨੀਆ ਰਹੇ, ਇਹ ਵੀ ਇੰਜ ਹੀ ਰਹੇ, ਤਾਂ ਕਿ ਪਤਾ ਲੱਗ ਜਾਏ ਕਿ ਗੁਰੂ ਘਰ ਦੇ ਨਾਲ ਜਿਹੜਾ ਵੀ ਮੱਥਾ ਲਾਏਗਾ, ਉਹਦਾ ਇਹ ਹਸ਼ਰ ਹੋਏਗਾ। ਤੇ ਇਹ ਇੱਕ ਜੰਮੂ ਦੇ ਸਿੰਘਾਂ ਨੇ ਮਿਸਾਲ ਦਿੱਤੀ ਹੈ। ਮੈਂ ਪੰਜਾਬ ਵਾਲਿਆਂ, ਜਿਹੜੇ ਸਾਡੇ ਧੁਰਾ ਹੈ ਪੰਜਾਬ ਸਾਡਾ, ਜਿੱਥੋਂ ਅਸੀਂ ਰੋਸ਼ਨੀ ਲੈਂਦੇ ਹਾਂ, ਪੰਜਾਬ ਇੱਕ ਸੂਰਜ ਵਾਂਗ ਹੈ, ਅਸੀਂ ਤੇ ਦੀਵਾ, ਅਸੀਂ ਤੇ ਦੀਵੇ ਹਾਂ ਛੋਟੇ ਜਿਹੇ, ਉਹ ਪੰਜਾਬ ਤੋਂ ਰੋਸ਼ਨੀ ਲੈਣ ਵਾਲੇ ਹਾਂ। ਮੇਰਾ ਪੰਜਾਬ ਤੱਕ ਇਹ ਸੁਨੇਹਾ ਹੈ ਕਿ ਜਿਵੇਂ ਜੰਮੂ ਦੀ ਸੰਗਤ ਨੇ ਉਸ ਦੁਸ਼ਟ ਤੋਂ ਬਦਲਾ ਲਿਆ ਹੈ ਬੇਅਦਬੀ ਦਾ, ਤੁਸੀਂ ਵੀ ਉਵੇਂ ਹੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ, ਜੇ ਇੰਜ ਬਦਲੇ ਲਓਗੇ ਤੇ ਕੋਈ ਵੀ ਬੇਅਦਬੀ ਨਹੀਂ ਕਰੇਗਾ।
ਸੋ ਅਸੀਂ ਦੇਖ ਸਕਦੇ ਹਾਂ ਖੁਦ ਕਿ ਆਹ ਉਹਨੇ ਇੱਕ ਚਬੂਤਰਾ ਟਾਈਪ ਬਣਾਇਆ ਸੀਗਾ, ਇੱਕ ਕਮਰਾ ਟਾਈਪ ਬਣਾਇਆ ਸੀ ਤੇ ਉਹਦੇ ਹੇਠ ਹੀ ਇਹਦਾ ਸਾਰਾ ਜਿਹੜਾ ਉਹ ਕੂੜ ਦਾ ਡੰਮ ਦਾ ਜਿਹੜਾ ਉਹ ਸਿਸਟਮ ਚੱਲਦਾ ਸੀ, ਕਿਉਂਕਿ ਸੰਗਤ ਦੱਸ ਰਹੀ ਆ ਕਿ ਆਪਣੇ ਆਪ ਨੂੰ ਉਹ ਰੱਬ ਮੰਨਦਾ ਸੀ ਔਰ ਗੁਰੂ ਸਾਹਿਬ ਦਾ ਸ਼ਰੀਕ ਬਣ ਕੇ ਬੈਠਾ ਹੋਇਆ ਸੀ, ਗੁਰੂ ਘਰ ਦਾ ਸ਼ਰੀਕ। ਕਿ ਜਦੋਂ, ਹਾਂ, ਇਹ ਵੀ ਸੁਣਨ 'ਚ ਆਇਆ ਕਿ ਉਹ ਕਹਿੰਦਾ ਕਿ ਮੈਂ ਵੀ ਗੁਰੂ ਨਾਨਕ ਆ। ਸਾਡੇ ਪੰਜਾਬ ਦੇ ਵਿੱਚ ਵੀ, ਸਾਡੇ ਜ਼ਿਲ੍ਹੇ ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਪੇਸ਼ ਕਰ ਰਹੇ ਆ, ਪਰ ਉਹਨਾਂ ਨੇ ਹਾਲ ਦੀ ਘੜੀ ਜਿਹੜੇ ਆ ਭੇਖ ਉਹਨੇ ਸਿੱਖਾਂ ਵਾਲਾ ਬਣਾਇਆ ਹੋਇਆ ਪੰਜਾਬੀਆਂ ਨੇ, ਤੇ ਭੇਖ ਇਸ ਬੰਦੇ ਦਾ ਵੀ ਜਿਹੜਾ ਸਿੱਖਾਂ ਵਾਲਾ ਹੀ ਸੀਗਾ। ਸੋ ਇਹ ਜਿਹੜਾ ਜਿਵੇਂ ਕਦੀ ਸਿੱਖਾਂ ਨੇ ਜਾਂ ਸਿੰਘਾਂ ਨੇ ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਇੱਟ ਨਾਲ ਇੱਟ ਖੜਕਾਈ ਸੀ, ਉੱਥੇ ਵੀ ਜਿਹੜਾ ਨੇਸਤਾ ਨਬੂਦ ਕਰ ਦਿੱਤਾ ਗਿਆ ਸੀ ਉਸ ਵੇਲੇ ਸੂਬਾ ਸਰਹੰਦ ਨੂੰ। ਇੱਕ ਸੂਬਾ ਸਰਹੰਦ ਫੇਰ ਆ ਗੱਡੀ ਚਾੜ੍ਹਿਆ ਸਿੰਘਾਂ ਨੇ ਥੋੜ੍ਹੇ ਦਿਨ ਪਹਿਲਾਂ। ਇੱਕ ਸੂਬਾ ਸਰਹੰਦ ਉਹ ਸੀ ਜਿਹਨੇ ਸਿੰਘਾਂ ਦੇ ਬੱਚਿਆਂ ਨੂੰ, ਗੁਰੂ ਪਾਤਸ਼ਾਹ ਸਾਹਿਬ ਦੇ ਬੱਚਿਆਂ ਨੂੰ ਜਿਹੜਾ ਜੋਰਾਵਰ ਸਿੰਘ ਤੇ ਭਾਈ ਫਤਿਹ ਸਿੰਘ ਨੂੰ ਜਿਹੜਾ ਕੋਹ ਕੋਹ ਕੇ ਸ਼ਹੀਦ ਕੀਤਾ ਸੀ, ਮਾਤਾ ਗੁਜਰ ਕੌਰ ਨੂੰ। ਸੋ ਉੱਦਾਂ ਹੀ ਇਹ ਅੱਜ ਸਿੱਖਾਂ ਨੇ, ਸਿੰਘਾਂ ਨੇ ਜਾਂ ਖਾਲਸਾ ਪੰਥ ਨੇ ਸਾਬਤ ਕਰ ਦਿੱਤਾ ਕਿ ਉਹਨਾਂ ਵਿੱਚ ਉਹ ਚਿਣਗ ਆ, ਉਹ ਸੋਚ ਆ ਬੰਦਾ ਸਿੰਘ ਬਹਾਦਰ ਵਾਲੀ, ਕਿ ਉਹ ਅੱਜ ਵੀ ਐਦਾਂ ਦੇ ਜਿਹੜੇ ਦੁਸ਼ਟ ਵਾ, ਜਿਹੜੇ ਗੁਰੂ ਘਰ ਨਾਲ ਮੱਥਾ ਲਾਉਣ ਵਾਲੇ ਆ, ਇਹ ਜ਼ਰੂਰ ਝਾਤੀ ਮਾਰ ਲੈਣ। ਆਹ ਜਿਹੜਾ ਖੰਡਰ ਬਣਿਆ ਹੋਇਆ ਜਾਂ ਉਹਦਾ ਘਰ, ਜਿਹਨੇ ਵੀ ਗੁਰੂ ਘਰ ਨਾਲ ਮੱਥਾ ਲਾਉਣਾ, ਉਹਨਾਂ ਦੇ ਵੀ ਹਾਲਾਤ ਅੱਜ ਨਹੀਂ ਤੇ ਕੱਲ੍ਹ ਇਹੋ ਜਿਹੇ ਹੋਣਗੇ। ਸੋ ਇਹ ਹੁਣ ਦੇਖਣਾ ਹੋਊਗਾ ਕਿ ਇੱਥੇ ਦੀ ਸੰਗਤ, ਸਮੁੱਚੀ ਦੁਨੀਆ ਵਿੱਚ ਰਹਿਣ ਵਾਲੇ ਨਾਨਕ ਨਾਮ ਲੇਵਾ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸਾਡੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਜਾਂ ਸਾਡੇ ਕਾਂਸਟੀਟਿਊਸ਼ਨਲ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ ਸਿੱਖਾਂ ਦੀਆਂ, ਉਹ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ, ਇਸ ਸਿਸਟਮ ਨੂੰ ਜਿਹੜਾ ਹੋਰ ਮਜ਼ਬੂਤ ਗੁਰੂ ਘਰਾਂ ਦੀ ਰਾਖੀ ਨੂੰ ਕਰਨ ਵਾਸਤੇ ਕੀ ਕੀ ਫੈਸਲੇ ਲੈਂਦੇ ਨੇ। ਪਿੰਡ ਕੌਲਪੁਰ ਜੰਮੂ ਤੋਂ ਕੈਮਰਾਮੈਨ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।